ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ, ਲਗਾਤਾਰ ਸਵੇਰ ਤੋਂ ਅਸੀਂ ਜਿਹੜਾ ਆ ਉਹ ਕਵਰਿੰਗ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਦੇ ਪਏ ਆ ਤੇ ਤੁਸੀਂ ਦੇਖਦੇ ਪਏ ਹੋ ਕਿ ਸਾਡੀ ਟੀਮ ਜਿਹੜੀ ਹੈ ਹੁਣ ਇੱਥੇ, ਇਹ ਕਿਹੜਾ ਪਿੰਡ ਆ?
ਇਹ ਚੰਡੀਗੜ੍ਹ।
ਚੰਡੀਗੜ੍ਹ ਨਾਲ ਮਰਾੜਾ ਪੈਂਦਾ ਇੱਥੇ?
ਹਾਂਜੀ। ਮਰਾੜਾ ਇੱਧਰ ਆ ਤੇ ਇਹ ਚੰਡੀਗੜ੍ਹ ਤੇ ਚੱਕ ਬਾਦੀ ਪੈ ਜਾਂਦੀ ਹੈ।
ਅ, ਚੱਕ ਬਾਦੀ।
ਹਾਂਜੀ।
ਤੇ ਚੰਡੀਗੜ੍ਹ।
ਹਾਂਜੀ ਹਾਂਜੀ।
ਤੇ ਕਿੰਨਾ ਕਿੰਨਾ ਪਾਣੀ ਆ ਗਿਆ ਸੀ ਇੱਧਰ?
ਰ- ਪਾਣੀ ਇੱਥੇ ਗ- ਬੰਦਾ ਡੁੱਬਦਾ ਸੀ ਇੱਥੇ, ਪੂਰੀ ਤਾਰੀ ਸੀ, ਬੰਦੇ ਨੇ ਵੀ ਤਾਂ ਹੀ ਪਾਣੀ ਬੇੜੀ ਪੈਂਦੀ। ਬ- ਵਿਚਾਰੇ ਫੌਜੀਆਂ ਟਪਾਇਆ ਪਾਰ, ਫੌਜੀਆਂ ਵਿਚਾਰਿਆਂ ਪਾਰ ਕੀਤਾ। ਤੇ ਹੁਣ ਜੇ ਰਾਸ਼ਨ ਵਿਚਾਰੇ ਗਰੀਬ ਲੋਕੀ ਗਰੀਬਾਂ ਨੂੰ ਦੇਣ ਆਂਡਦੇ ਨੇ ਤੇ ਬੰਦੇ ਵਿੱਚ ਵਿੱਚ ਸਾਡੇ ਪਿੰਡ ਦੇ ਰਾਸ਼ਨ ਜਿਹੜਾ ਨਾ ਪਿੱਛੇ ਨੂੰ ਮੋੜਨ ਦੇ ਨੇ ਤੇ ਸਾਡੀ ਗਲੀ ਅਠਾਈ ਫੁੱਟ ਆ ਸਾਡੀ ਗਲੀ, ਸਾਡੀ ਗਲੀ ਨੂੰ ਰਾਸ਼ਨ ਨਹੀਂ ਆਣ ਦਿੰਦੇ। ਅਸੀਂ ਅਸੀਂ ਤਾਂ ਕਰਕੇ ਦੌੜਦੇ ਇੱਧਰ ਨੂੰ ਆਇਆ ਸੀ। ਸਾਡੇ ਸਾਨੂੰ ਰਾਸ਼ਨ ਸਾਨੂੰ ਮਿਲਿਆ ਹੀ ਨਹੀਂ ਉਦੋਂ ਦਾ। ਪੱਕਾ ਰਾਸ਼ਨ ਸਾਨੂੰ ਮਿਲਣ ਦਾ, ਉਹ ਅਸੀਂ ਖਾਣ ਦੇ ਆ ਤੇ ਕੱਚਾ ਰਾਸ਼ਨ ਸਾਨੂੰ ਕਿਸੇ ਨੇ ਨਹੀਂ ਦਿੱਤਾ।
ਕਿ- ਕਿੰਨਾ ਕੁ ਨੁਕਸਾਨ ਹੋ ਗਿਆ ਘਰਾਂ ਦਾ?
ਨੁਕਸਾਨ ਬੜਾ ਹੋ ਗਿਆ, ਘਰ ਜਗ੍ਹਾ ਕ- ਕੰਧਾਂ ਬਹਿ ਗਈਆਂ ਕੋਠਿਆਂ ਦੀਆਂ, ਲੈਂਟਰ ਵੀ ਚੋਣ ਦੇ ਨੇ, ਬਿਸਤਰੇ ਖਰਾਬ ਹੋ ਗਏ, ਕਣਕਾਂ ਖਰਾਬ ਹੋ ਗਈਆਂ, ਚੌਲ ਖਰਾਬ ਹੋ ਗਏ, ਕੀ ਖਾਈਏ?
ਅ, ਲਗਾਤਾਰ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਘਰਾਂ ਦੇ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਨਾਜ਼ੁਕ ਸਥਿਤੀ ਜਿਹੜੀ ਹੋ ਚੁੱਕੀ ਹੈ, ਬਹੁਤ ਜ਼ਿਆਦਾ ਜਿਹੜਾ ਆ।
ਲੋਕੀ ਮੋੜ ਦਿੰਦੇ ਬ- ਰਾਸ਼ਨਾਂ ਦਾ ਵੀ ਮੋੜ ਦਿੰਦੇ ਲੋਕੀ ਪ- ਪਿੱਛੇ ਨੂੰ। ਅਸੀਂ ਅੱਕ ਕੇ ਇੱਥੇ ਆਇਆ ਸੀ, ਸਾਡੇ ਪਿੰਡ 'ਚ ਗੱਡੀ ਆਈ ਦੀ ਵਾਪਸ ਮੋੜ ਦਿੰਦੇ ਨੇ। ਤੇ ਕੀ ਹੋਣਾ ਚਾਹੀਦਾ? ਡੰਗਰਾਂ ਵਾਸਤੇ ਚੋਖਰਾਂ ਆਂਦੀਆਂ ਤੇ ਅਹ, ਮਨੁੱਖਾਂ ਵਾਸਤੇ ਖ- ਰਾਸ਼ਨ ਨਹੀਂ ਚਾਹੀਦਾ? ਮਨੁੱਖ ਮਨੁੱਖ ਭੁੱਖ- ਭੁੱਖੇ ਮਰਨ ਤੇ ਜੇ ਆਂਦਾ ਤੇ ਬਸ ਹੋਰ ਹੋਰ ਹੀ ਖਾ ਜਾਂਦੇ ਜਿਹੜੇ ਬੰਦੇ ਜਿਹੜੇ ਲੱਗੇ ਬੱਦੇ ਨੇ, ਜਿਹੜੇ ਬਹੁਤੇ ਜ਼ੋਰ ਵਾਲੇ ਨੇ ਉਹ ਖਾ- ਮਾੜੇ ਬੰਦੇ ਨੂੰ ਕੋਈ ਚੀਜ਼ ਨਹੀਂ ਕੋਈ ਦੇਣ ਚ ਰਾਜੀ।
ਮਾੜਿਆਂ ਤੱਕ ਘੱਟ ਪਹੁੰਚ ਹੋ।
ਮਾੜਿਆਂ ਤੱਕ ਕੋਈ ਪਹੁੰਚਣ ਨਹੀਂ ਦਿੰਦਾ, ਤਗੜੇ ਤਗੜੇ ਹੀ ਹੈ। ਸਾਡੇ ਸਿਰ ਤੇ ਬੰਦੇ ਵੀ ਨਹੀਂ, ਅਸੀਂ ਵਿਧਵਾ ਅਸੀਂ ਤੇ ਅਸੀਂ ਤਾਂ ਵਿਚਾਰਿਆਂ ਕਰਕੇ ਖਾਂਦੇ ਹਾਂ, ਮਿਹਨਤ ਕਰਕੇ ਖਾਂਦੇ ਹਾਂ। ਸਾਡੇ ਸਾਨੂੰ ਵੀ ਨਹੀਂ ਕੋਈ ਖਾਣ ਦਿੰਦਾ, ਸਾਡੇ ਤੱਕ ਕੋਈ ਪਹੁੰਚਣ ਨਹੀਂ ਦਿੰਦਾ ਸਾਨੂੰ ਕੋਈ।
ਚਲੋ ਲੈ ਲਓ ਰਾਸ਼ਨ ਫਿਰ ਲੈਣ ਟਾਈਮ ਨਾਲ। ਹਾਂ ਹਾਂ, ਲੈ ਲਓ ਲੈ ਲਓ ਦੇ ਦੇਣ। ਤੇ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਉਹ ਪਰਲੀ ਗੱਡੀ 'ਚ ਪਰ ਰਾਸ਼ਨ ਰਾਸ਼ਨ ਵਾਸਤੇ ਉਹ ਪਰਲੀ ਗੱਡੀ 'ਚ ਚੱਲ ਜਾਓ। ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਆ ਉਹ ਰਾਸ਼ਨ ਜਿਹੜਾ ਆ ਵੰਡਿਆ ਜਾ ਰਿਹਾ। ਤੇ ਇੱਥੇ ਸਾਡੇ ਨਾਲ ਅ, ਗੁੱਜਰ ਭਾਈਚਾਰੇ ਦੇ ਵੀ ਜਿਹੜੇ ਨੇ ਉਹ ਵੀਰ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਠੀਕ ਠਾਕ ਹਾਂ, ਪਰਿਵਾਰ ਠੀਕ ਹੈ ਸਾਡੇ, ਜਿਹੜੇ ਭਾਂਡੇ ਕੱਪੜੇ ਹੋਰ ਰੋਡ ਰੜ ਕੇ, ਬਾਕੀ ਸਭ ਠੀਕ ਹੈ, ਜਾਨੋਂ ਨੁਕਸਾਨ ਕੋਈ, ਸਭ ਠੀਕ ਹੈ ਬਾਕੀ।
ਅ, ਡੰਗਰ ਵਸਾ ਬਚਾ ਰਿਹਾ?
ਹਾਂਜੀ ਹਾਂਜੀ, ਬਚਾ ਰਿਹਾ।
ਕਿੰਨਾ ਕਿੰਨਾ ਪਾਣੀ ਆ ਗਿਆ ਲਗਭਗ?
ਜਿਸ ਵੇਲੇ ਅਸੀਂ ਉੱਥੋਂ ਨਿਕਲੇ, ਉਸ ਵੇਲੇ ਕੋਈ ਬਾਰਾਂ ਤੇਰਾਂ ਫੁੱਟ ਪਾਣੀ ਆ ਗਿਆ ਸੀ, ਉਸ ਤੋਂ ਬਾਅਦ ਪੱਚੀ ਫੁੱਟ ਪਾਣੀ ਹੈ।
ਤੇ ਇੱਧਰ ਜਿੱਧਰ ਆਣ ਕੇ ਬੈਠੇ, ਇੱਧਰ ਲਗਭਗ ਠੀਕ ਹੀ ਰਿਹਾ?
ਇਹ, ਅ, ਨਾ ਨਾ, ਇੱਧਰ ਵੀ ਪਾਣੀ ਤਕਰੀਬਨ ਲੱਖ ਲੱਖ ਪਾਣੀ ਆਇਆ ਇੱਧਰ ਜਿਹੜੇ ਇੱਥੇ ਪਹੁੰਚੇ ਤੇ।
ਪਰ ਇਹ ਆ ਫਿਰ ਵੀ ਇੱਧਰ ਜਾਣੀ ਕਿ ਉੱਚਾ ਹੋਣ ਕਰਕੇ ਬਚਾਅ ਹੋ ਗਿਆ।
ਬਚਾਅ ਹੋ ਗਿਆ, ਥੋੜਾ ਥੋੜਾ ਬਚਾਅ ਹੋ ਗਿਆ।
ਤੇ ਅ, ਜੀਆ ਜੰਤ ਰਾਜੀ ਬਾਜੀ ਹੈ ਨਾ?
ਹਾਂ, ਸਭ ਠੀਕ ਹੈ, ਸਭ ਠੀਕ ਹੈ।
ਤੇ ਹੁਣ ਜਿਸ ਤਰ੍ਹਾਂ ਕਿ ਰਾਸ਼ਨ ਪਾਣੀ ਆ ਰਿਹਾ ਆ,
ਹਾਂ ਜੀ, ਰਾਸ਼ਨ ਪਾਣੀ ਮਤਲਬ ਕਾਫੀ ਦਿਆ ਕਰਦੇ ਲੋਕ, ਫਸਟ ਕਲਾਸ ਦਿਆ ਕਰਦੇ ਆ ਗਏ।
ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਪੰਜਾਬ ਵੱਲੋਂ?
ਨਹੀਂ, ਠੀਕ ਹੈ, ਇਸ ਵੇਲੇ ਸਭ ਕੁਝ ਠੀਕ ਹੈ।
ਕੁਦਰਤੀ ਆਫਤ ਦੇ ਨਾਲ ਪੰਜਾਬ
ਹਾਂਜੀ, ਮਿਲਿਆ ਕਰਦਾ, ਮਿਲਿਆ ਕਰਦਾ, ਸਭ ਕੁਝ ਮਿਲਿਆ ਕਰਦਾ ਸਾਨੂੰ।
ਲਗਾਤਾਰ ਤਸਵੀਰਾਂ ਜਿਹੜੀਆਂ ਆ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਕਿ ਇੱਥੇ ਗੁੱਜਰ ਭਾਈਚਾਰਾ ਵੀ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਉਹਨਾਂ ਦਾ ਮਾਲ ਵਸਾ ਜਿਹੜਾ ਆ ਦੇਖਦੇ ਪਏ ਹੋ ਤੁਸੀਂ, ਤੇ ਬਹੁਤ ਜ਼ਿਆਦਾ ਜਿਹੜੀ ਉਹ ਉਹ ਸੰਗਤ ਹੈ ਜਿਹੜੀ ਇੱਥੇ ਜਿਹੜਾ ਆ ਉਹ ਰਾਸ਼ਨ ਵਗੈਰਾ ਲੈ ਰਹੀ ਹੈ। ਇਹ ਵੀਰ ਕਹਿੰਦਾ ਮੇਰੀ ਵੀਡੀਓ ਬਣਾ, ਕੀ ਕਹਿਣਾ ਕਹਿਣਾ ਕੁਝ? ਤੇ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਕਿ ਸਾਡੀ ਜਿਹੜੀ ਸਾਰੀ ਟੀਮ ਹੈ, ਜਿਹੜੀ ਮਹਾਵੀਰ ਇੰਟਰਨੈਸ਼ਨਲ ਸਕੂਲ ਦੀ ਜਿਹੜੀ ਸਾਰੀ ਟੀਮ ਆ ਉਹ ਲਗਭਗ ਆਪਣਾ ਆਪਣਾ ਐਫਰਟ ਜਿਹੜੀ ਉਹ ਕਰਦੀ ਪਈ। ਤੇ ਲਗਾਤਾਰ ਤਸਵੀਰਾਂ। ਮਾਤਾ, ਕੀ ਕਹਿਣਾ ਚਾਹੋਗੇ, ਇੰਨੀ ਦਿੱਕਤਾਂ ਦੇ ਨਾਲ ਤੁਸੀਂ ਇੱਥੇ ਪਹੁੰਚੇ ਹੋ?
ਸਾਡੀ ਸਹੂਲਤ ਪੂਰੀ ਕਰੋ। ਸਾਡਾ ਜੋ ਸਮਾਨ ਸੀ ਸਭ ਡੁ- ਸਾਰਾ ਰੁੜ ਗਿਆ ਆ। ਅਸੀਂ ਹੁਣ ਕਿਸੇ ਕੰਮ ਜੋਗੇ ਨਹੀਂ ਰਹੇ। ਅਜੇ ਵੀ ਪਾਣੀ ਆ ਅੰਦਰਾਂ ਦੇ ਵਿੱਚ।
ਅੰਦਰਾਂ ਜਜੀ ਵੀ ਪਾਣੀ
ਹਾਂਜੀ, ਅਸੀਂ ਬਾਹਰ ਘਰੋਂ ਬਾਹਰ ਹੋ ਕੇ ਤੇ ਫਿਰ ਬੈਠੇ ਦੇ ਆ। ਘਰ ਘਰ ਚੋਂ ਬਾਹਰ ਆ ਗਏ ਦੇ ਅਸੀਂ, ਬਾਹਰ ਬਾਹਰ ਹੀ ਰਹੇ ਕਰਨੇ।
ਬਾਹਰ ਰੱਖਿਆ।
ਤੁਹਾਡਾ ਇੰਨਾ ਹੀ ਬੜਾ ਧੰਨਵਾਦ ਜੇ ਤੁਸੀਂ ਸਾਨੂੰ ਸਾਥ ਦੇ ਕੇ ਨਾਲ ਹੋ ਕੇ। ਆਹ ਕੋਈ ਵੀਰ ਭਰਾ, ਕੋਈ ਪੁੱਤਰ ਬਣ ਕੇ।
ਚਲੋ ਜੀ, ਪੰਜਾਬ ਪੂਰਾ ਖੜਾ ਆ ਨਾਲ, ਬਾਹਰੋਂ ਵੀ ਆ ਰਹੇ ਆ ਤੇ ਹੁਣ ਬਹੁਤ ਜ਼ਿਆਦਾ ਮਦਦ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਲੱਗਦਾ, ਰਾਸ਼ਨ ਪਾਣੀ ਪੂਰਾ ਹੋ ਰਿਹਾ ਲਗਭਗ?
ਕਈ ਵਾਰੀ ਭੁੱਖੇ, ਪਹਿਲੇ ਦਿਨ ਭੁੱਖੇ ਰਹੇ ਸੀ, ਫਿਰ ਇ- ਇਹਦਾ ਇੰਨਾ ਹੀ ਧੰਨਵਾਦ ਆ ਵੀ ਜਿਹੜੇ ਇਹਨਾਂ ਨੇ ਸਾਨੂੰ ਸੰਭਾਲ ਲਿਆ, ਸਾਨੂੰ ਰੋਟੀ ਖਿਲਾਈ, ਸਾਨੂੰ ਕੱਪੜੇ ਵੀ ਦਿੱਤੇ ਨੇ, ਕੰਬਲ ਵੀ ਦਿੱਤੇ ਨੇ। ਇਹਦਾ ਇੰਨਾ ਹੀ ਬੜਾ ਧੰਨਵਾਦ ਆ। ਅਸੀਂ ਬੜਾ ਸ਼ੁਕਰ, ਅਸੀਂ ਬੜਾ ਸ਼ੁਕਰ ਕਰੇ ਕਰਨਾ।
ਕੰਬਲ ਵੀ ਮਿਲੇ ਜੀ? ਕੰਬਲ ਵਗੈਰਾ ਮਿਲੇ?
ਦਿੱਤਾ ਹੀ ਦਿੱਤੇ ਦਿੱਤੇ ਹੀ ਕੰਬਲ, ਅਸੀਂ ਝੂਠ ਨਹੀਂ ਮਾਰਨਾ। ਚੱਲ ਸਾਰੇ ਪਰਿਵਾਰ ਨੂੰ ਨਹੀਂ ਤੇ ਚੱਲ ਇੱਕ ਜਾਣੇ ਨੂੰ ਤੇ ਮਿਲਿਆ ਹੀ ਨਾ।
ਸਹੂਲਤਾਂ ਮਿਲਦੀਆਂ। ਚਲੋ ਜੋ ਵੀ ਹੈ, ਜਿੰਨਾ ਜਿੰਨਾ ਜੋ ਹਿੱਸੇ ਆਇਆ ਮਿਲ ਗਿਆ।
ਹਾਂਜੀ ਹਾਂਜੀ, ਜੋ ਹਿੱਸੇ ਆਇਆ, ਜਿੰਦੇ ਅੱਠ ਅੱਠ ਜੀ ਨੇ ਤੇ ਫਿਰ ਹੁਣ ਇੱਕੋ ਇੱਕੋ ਕੰਬਲ ਨਾਲ ਗੁਜ਼ਾਰਾ ਕਰਨਾ।
ਕੀ ਕਹਿਣਾ ਚਾਹੋਗੇ ਪੰਜਾਬ ਦੇ ਨੌਜਵਾਨਾਂ ਵੱਲੋਂ ਜਿਹੜੇ ਇੱਥੇ ਪਹੁੰਚ ਰਹੇ ਨੇ?
ਕੀ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਠੀਕ ਠਾਕ ਉਹਨਾਂ ਨੂੰ ਆਪਣੇ ਥਾਂ ਤੇ ਸੁਰੱਖਿਅਤ ਹੋਣੇ ਦੇਖਣੇ ਚਾਹੁੰਦੇ ਹਾਂ ਅਸੀਂ। ਹਾਂਜੀ।
ਬਹੁਤ ਵਧੀਆ ਜੀ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਹਾਲਾਤ ਵੇਖੋ ਤੇ ਘਰ ਵੀ ਰੁੜ ਗਏ ਨੇ ਤੇ ਹਾਲਾਤ ਜਿਹੜੇ ਨੇ ਉਹ ਪਹਿਲਾਂ ਜਿਹੜੇ ਆ ਉਹ ਗਰੀਬ ਤਬਕਾ ਤੇ ਉਸ ਤੋਂ ਬਾਅਦ ਜਿਹੜੇ ਨੇ ਉਹ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੇ ਨੇ ਹਾਲਾਤ ਮਾੜੇ ਮਾੜੇ ਹੋਏ ਪਏ ਨੇ। ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਜਿਹੜੇ।
ਸਾਈਕਲ ਮੈਨੂੰ ਮਿਲਣਾ ਚਾਹੀਦਾ, ਸਾਈਕਲ ਮੈਨੂੰ ਮਿਲਣਾ ਚਾਹੀਦਾ। ਮੈਂ ਹੈਂਡੀਕੈਪ ਆ, ਮੈਂ ਕਿਤੇ ਬਾਹਰ ਅੰਦਰ ਜਾਣਾ ਹੋਵੇ ਮੈਨੂੰ ਬੜੀ ਮੁਸ਼ਕਲ ਆਉਂਦੀ ਹੁੰਦੀ ਹੈ, ਬੜੀ ਮੁਸ਼ਕਲ ਹੁੰਦੀ ਹੈ।
ਇਹ ਵੀ ਤੁਹਾਡਾ
ਸਾਈਕਲ ਜਿਹੜਾ ਮੈਨੂੰ ਮਿਲਣਾ ਚਾਹੀਦਾ ਚਾਰਜ ਵਾਲਾ।
ਕੋਈ ਗੱਲ ਨਹੀਂ। ਇਹ ਵੀ ਕਿਹੜਾ ਪਿੰਡ ਆ?
ਹਾਂਜੀ, ਇਹੋ ਹੀ ਕਲੋਨੀਆਂ ਹੀ ਆ, ਚੰਡੀਗੜ੍ਹ ਦੀਆਂ ਕਲੋਨੀਆਂ ਆ।
ਆ ਚੰਡੀਗੜ੍ਹ ਦੀ ਕਲੋਨੀ ਹੈ। ਕੋਈ ਗੱਲ ਜ਼ਰੂਰ ਜੀ ਜ਼ਰੂਰ।
ਮੇਰੇ ਵਾਸਤੇ ਸਾਈਕਲ ਆਉਣਾ ਚਾਹੀਦਾ।
ਇਹ ਮਾਤਾ ਵੱਲ ਦੇਖਦੇ ਪਏ ਤੁਸੀਂ ਜਿਹੜਾ ਆ, ਇਹਨਾਂ ਨੇ ਕਿਹਾ ਵੀ ਮੈਂ ਹੈਂਡੀਕੈਪਡ ਆ ਤੇ ਸਾਈਕਲ ਜਿਹੜੀ ਇਹਨਾਂ ਨੇ ਮੰਗ ਕੀਤੀ। ਜੇ ਕੋਈ ਵੀਰ ਸੇਵਾ ਕਰਨਾ ਚਾਹੁੰਦਾ, ਮਕੌੜਾ ਪੱਤਨ ਦੇ ਲਾਗੇ ਜਿਹੜਾ ਚੰਡੀਗੜ੍ਹ ਦੀ ਕਲੋਨੀ ਦੇ ਵਿੱਚ ਇਹ ਮਾਤਾ ਰਹਿ ਰਹੀ ਹੈ। ਜੇਕਰ ਕੋਈ ਵੀਰ ਪੁੱਛਦਾ ਕਰ ਸਕਦਾ ਤੇ ਇਹਨਾਂ ਦੀ ਸਾਈਕਲ ਦੀ ਹੈਲਪ ਜਿਹੜੀ ਹੈ ਉਹ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਇਹਨਾਂ ਦੀ ਮਦਦ ਹੋ ਸਕੇ। ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੇ ਆ ਉਹ ਜਿਹੜੀ ਹੈ ਜਿੰਨੀ ਵੀ ਸਮੱਗਰੀ ਵਗੈਰਾ ਆ ਉਹ ਵੰਡੀ ਜਾ ਰਹੀ ਹੈ, ਸਮਾਨ ਜਿਹੜਾ ਆ ਉਹ ਵੰਡਿਆ ਜਾ ਰਿਹਾ ਆ। ਇੱਥੋਂ ਤੱਕ ਕਿ ਪਸ਼ੂਆਂ ਵਾਸਤੇ ਜਿਹੜਾ ਆ ਗੁੱਜਰ ਭਾਈਚਾਰੇ ਦੇ ਲਈ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਉਹ ਸਮਾਨ ਜਿਹੜਾ ਆ ਵੰਡਿਆ ਗਿਆ ਹੈ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ਵੀ ਜਿੱਥੇ ਜਿਹੜਾ ਸਮਾਨ ਆ ਉਹ ਤਕਰੀਬਨ ਤਕਰੀਬਨ ਜਿਹੜਾ ਆ ਉਹ ਇੱਥੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਵੰਡਿਆ ਜਾ ਰਿਹਾ। ਉੱਪਰ ਵੀ ਜਾ ਕੇ ਜਿਹੜੀ ਇਹ ਤਸਵੀਰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਅ, ਕਰਦੇ ਆ ਵੀ ਇੱਧਰ ਸਾਡੇ ਜਿਹੜੇ ਮੈਡਮ ਨੇ ਉਹ ਅ, ਵੀ ਜਿਹੜੇ ਨੇ ਸਮਾਨ ਅ, ਵੰਡਦੇ ਪਏ ਨੇ। ਇਸ ਟਾਈਮ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਆ। ਚੰਡੀਗੜ੍ਹ ਪਿੰਡ ਦੇ ਵਿੱਚ ਮਕੌੜਾ ਪੱਤਨ ਦੇ ਨੇੜੇ ਜਿਹੜਾ ਆ ਉੱਥੇ ਜਿਹੜਾ ਆ ਰਾਸ਼ਨ ਜਿਹੜਾ ਆ ਉਹ ਵੰਡਿਆ ਜਾ ਰਿਹਾ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਅ, ਰਾਸ਼ਨ ਜਿਹੜਾ ਆ ਲਗਾਤਾਰ ਜਿਹੜਾ ਆ ਉਹ ਇੱਥੇ ਅ, ਵੰਡਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਜਿਹੜੇ ਨੇ ਵੱਧ ਤੋਂ ਬੱਤਰ ਅ, ਹੋਏ ਪਏ ਨੇ ਤੇ ਲੋਕ ਜਿਹੜੇ ਨੇ ਰਾਸ਼ਨ ਦੇ ਲਈ ਜਿਹੜਾ ਆ ਉਹ ਪਹੁੰਚਣ। ਪਾਪਾ, ਕੀ ਕਹਿਣਾ ਚਾਹੋਗੇ, ਕਿੰਨੇ ਕੁ ਮਾੜੇ ਹਾਲਾਤ ਸੀ ਉਹਨਾਂ ਦਿਨਾਂ ਦੇ ਵਿੱਚ?
ਹਾਲਾਤ ਤੇ ਬਹੁਤ ਮਾੜੇ ਸੀ ਜੀ, ਇੰਨੇ ਮਾੜੇ ਹਾਲਾਤ ਸੀ, ਅਸੀਂ ਆਪਣੇ ਬੱਚੇ ਜਿਹੜੇ ਸੀ ਨਾ, ਅਸੀਂ ਆਪਣੇ ਬੱਚੇ ਜਿਹੜੇ ਸੀ ਬੜੀ ਮੁਸ਼ਕਲ ਨਾਲ ਵਿੱਚੋਂ ਕੱਢੇ ਆ ਜੀ।
ਇੱਧਰ ਨੂੰ ਜੀ।
ਹਾਂਜੀ, ਇਹ ਪਾਣੀ ਯਕਦਮ ਹੀ ਪਾਣੀ ਆ ਗਿਆ। ਹਾਂਜੀ, ਤੇ ਬੱਚੇ ਕੱਢਣਾ ਵੀ ਸਾਨੂੰ ਬੜੀ ਮੁਸ਼ਕਲ ਹੋਣ ਦਾ।
ਕਿੰਨਾ ਕਿੰਨਾ ਪਾਣੀ ਚੜ ਗਿਆ ਜਿਹੜਾ ਇੱਕਦਮ ਚੜਿਆ?
ਪਾਣੀ ਦੇਖੋ ਜੀ, ਘਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਸੀ, ਅੰਦਰ ਅੰਦਰ ਸਾਡੇ ਇੰਨਾ ਇੰਨਾ ਪਾਣੀ ਸੀ।
ਕਮਰਿਆਂ 'ਚ
ਹਾਂਜੀ, ਕਮਰਿਆਂ ਦੇ ਵਿੱਚ ਹਾਂਜੀ ਹਾਂਜੀ, ਤੇ ਗਲੀ 'ਚ ਤੇ ਵੈਸੇ ਹੀ ਨਹੀਂ ਜਾਇਆ ਜਾਂਦਾ ਇੰਨਾ ਪਾਣੀ।
ਤਿੰਨ ਤਿੰਨ ਚਾਰ ਚਾਰ ਫੁੱਟ।
ਹਾਂਜੀ, ਬਹੁਤ ਮੰਦਾ ਹਾਲ ਇਹ ਜੀ। ਇਹੋ ਜੀ ਮੈਂ ਕਹਿੰਦਾ ਬੜੀ ਮੁਸ਼ਕਲ ਦੀ ਘੜੀ ਸੀ।
ਜਿਹੜਾ ਉਹ ਪਹਿਲਾ ਦਿਨ ਸੀ ਉਹ ਕਿੱਦਾਂ ਕੱਢਿਆ?
ਬੜੀ ਮੁਸ਼ਕਲ ਨਾਲ ਕੱਢਿਆ ਜੀ। ਪੂਰੇ ਜਿਹੜੇ ਸਾਡੇ ਘਰ ਸੀ ਨਾ, ਸਾਰੇ ਬੰਦੇ ਇਕੱਠੇ ਹੋ ਗਏ ਤੇ ਬੜੀ ਮੁਸ਼ਕਲ ਨਾਲ ਲੋਕਾਂ ਦੇ ਬੱਚੇ ਕੱਢਦੇ। ਕੋਈ ਨਹੀਂ ਆਇਆ ਜੀ ਇੱਥੇ ਪ੍ਰਸ਼ਾਸਨ ਦਾ ਬੰਦਾ, ਨਾ ਕੋਈ ਆਇਆ। ਹਾਂਜੀ, ਕੋਈ ਨਹੀਂ ਆਇਆ ਇੱਥੇ ਸਾਨੂੰ ਲੈ ਕੱਢਣ।
ਹੁਣ ਜਿਵੇਂ ਕਿ ਪਾਣੀ ਲੱਥ ਗਿਆ, ਹੁਣ ਪ੍ਰਸ਼ਾਸਨ ਹੈਲਪ ਕਰ ਰਿਹਾ ਆਣ ਕੇ ਕਿ ਨਹੀਂ?
ਅਜੇ ਵੀ ਕੋਈ ਨਹੀਂ ਆਇਆ ਜੀ, ਸਾਡੇ ਕੋਲ ਕੋਈ ਨਹੀਂ ਆਇਆ ਜੀ ਵੀ। ਹਾਂਜੀ, ਇਹੋ ਜਿਹੇ ਵਿਚਾਰੇ ਸੇਵਾਦਾਰ ਆਣ ਦੇ ਆ, ਸਾਨੂੰ ਰਾਸ਼ਨ ਪਾਣੀ ਦੇਣ ਦੇ ਆ। ਹਾਂਜੀ, ਅਹ ਹੋਰ ਕੋਈ ਸਾਨੂੰ ਕੋਈ ਉਹ ਨਹੀਂ ਆ ਮਿਲੇਗਾ ਤਾਂ ਕੋਈ ਕੁਛ ਨਹੀਂ ਆ। ਹਾਂਜੀ।
ਹਾਲਾਤ ਜਿਹੜੇ ਆ ਵੱਧ ਤੋਂ ਬੱਤਰ ਜਿਹੜੇ ਆ ਉਹ ਹੋ ਪਏ ਉਹ ਅ, ਹੋਏ ਪਏ ਆ। ਠੀਕ ਆ, ਤੇ ਇਹ ਵੀਰ ਮੇਰੇ ਖਿਆਲ ਨਾਲ ਸ਼ਾਇਦ ਬੋਲਦਾ ਨਹੀਂਗਾ ਤੇ ਅ, ਬੜੇ ਵਧੀਆ। ਕੀ ਕਹਿਣਾ ਚਾਹੋਗੇ?
ਸਾਨੂੰ ਕੁਛ ਨਹੀਂ ਮਿਲਿਆ, ਸਾਡੇ ਹਾਲਾਤ ਬਹੁਤ ਮਾੜੇ ਆ।
ਨਹੀਂ ਆ ਹੁਣ ਹੁਣ ਮਿਲਿਆ, ਹੁਣ ਮਿਲਿਆ ਕਿ ਨਹੀਂ?
ਹਾਂਜੀ, ਆਹ ਹੁਣ ਮਿਲਿਆ।
ਹੁਣ ਮਿਲਿਆ?
ਹਾਂ, ਕੋਈ ਨਹੀਂ ਪੁੱਛਿਆ।
ਪਹਿਲਾਂ ਨਹੀਂ ਪਹੁੰਚਿਆ ਕੋਈ? ਹੁਣ ਮਿਲ ਗਿਆ ਰਾਸ਼ਨ ਲਗਭਗ?
ਹਾਂ, ਮਿਲ ਗਿਆ ਜੀ।
ਹੁਣ ਖੁਸ਼?
ਖੁਸ਼ ਆ ਜੀ।
ਚਲੋ ਜੀ, ਬਹੁਤ ਵਧੀਆ। ਪਾਪਾ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ ਇਹਨਾਂ ਨੂੰ, ਜਿਹੜਾ ਦੇਖਦੇ ਆ ਵਿਚਾਰੇ ਪਾਣੀ ਦੇ ਵਿੱਚ ਮੁਸ਼ਕਲ ਵਿੱਚ ਫਸੇ ਹੋਏ ਸੀ। ਤੇ ਚਲੋ ਗੱਲ ਕੀ, ਇਹਨਾਂ ਦੀ ਬਹੁਤ ਮਦਦ ਹੋ ਰਹੀ ਹੈ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਦਾ।
ਲਾ- ਰਾਸ਼ਨ ਦੀ ਪੂਰਤੀ ਹੋ ਰਹੀ ਹੈ ਲਗਭਗ?
ਹਾਂ, ਰਾਸ਼ਨ ਦੀ ਪੂਰਤੀ ਹੋ ਰਹੀ ਹੈ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ?
ਨਾ ਨਾ, ਕੋਈ ਦਿੱਕਤ ਨਹੀਂ।
ਠੀਕ ਚੱਲੀ ਜਾਂਦਾ ਹੁਣ?
ਹਾਂ, ਬਿਲਕੁਲ ਠੀਕ ਹੈ।
ਬਹੁਤ ਵਧੀਆ ਜੀ। ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਬਹੁਤ ਸਾਰੀ ਅ, ਸੰਗਤ ਹੈ ਜਿਹੜੀ ਉਹ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਪਹੁੰਚੀ ਹੋਈ ਹੈ। ਇਸ ਟਾਈਮ ਅਸੀਂ ਚੰਡੀਗੜ੍ਹ ਤੋਂ ਜਿਹੜੀਆਂ ਨੇ ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਚੰਡੀਗੜ੍ਹ ਤੋਂ ਤੁਸੀਂ ਦੇਖਦੇ ਪਏ ਹੋ ਵੀ ਇਹ ਤਸਵੀਰਾਂ ਅ, ਜਿਹੜੀਆਂ ਕਿ ਰਾਸ਼ਨ ਦੇ ਲਈ ਜਿਹੜੀਆਂ ਨੇ ਉਹ ਲੈਣਾ ਅ, ਲੱਗੀਆਂ ਨੇ। ਲਗਾਤਾਰ ਲੋਕ ਜਿਹੜੇ ਨੇ ਉਹ ਅ, ਰਾ- ਰਾਸ਼ਨ ਲੈਣ ਦੇ ਲਈ ਪਹੁੰਚਦੇ ਪਏ ਨੇ ਤੇ ਸਾਡੇ ਸਾਰੇ ਸੇਵਾਦਾਰ ਜਿਹੜੇ ਆ ਅ, ਲਗਾਤਾਰ ਜਿਹੜਾ ਆ ਉਹ ਰਾਸ਼ਨ ਜਿਹੜਾ ਆ ਵੰਡਦੇ ਪਏ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਸਾਰੇ ਸੇਵਾਦਾਰ ਜਿਹੜੇ ਆ ਅ, ਜਿਹੜੇ ਰਾਸ਼ਨ ਵੰਡਦੇ ਪਏ ਆ। ਆਪ ਵੀ ਜਿਹੜੇ ਨੇ ਮੈਡਮ ਜਿਹੜੇ ਨੇ ਉਹ ਟੀਮ ਨੂੰ ਵਧੀਆ ਲੀਡ ਕਰਦੇ ਹੋਏ ਜਿਹੜਾ ਆ ਅ, ਜਿਹੜਾ ਸਮਾਨ ਵੰਡਦੇ ਪਏ ਆ ਤੇ ਲਗਾਤਾਰ ਭੀੜ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ ਕਿਉਂਕਿ ਭੀੜ ਭੜਾਕਾ ਬਹੁਤ ਜ਼ਿਆਦਾ ਜਿਹੜਾ ਆ ਹੁੰਦਾ ਜਾ ਰਿਹਾ ਤੇ ਲਗਾਤਾਰ ਜਿਹੜੇ ਲੋਕ ਇੱਥੇ ਰਾਸ਼ਨ ਦੇ ਲਈ ਪਹੁੰਚਦੇ ਪਏ ਨੇ। ਰਾਸ਼ਨ ਜਿਹੜਾ ਆ ਅ, ਲਗਾਤਾਰ ਜਿਹੜਾ ਆ ਉਹ ਵੰਡਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰ ਤਰ੍ਹਾਂ ਦਾ ਜਿਹੜਾ ਅ, ਰਾਸ਼ਨ ਹੈ, ਹਰ ਤਰ੍ਹਾਂ ਦੀ ਜਿਹੜੀ ਸਮੱਗਰੀ ਹੈ ਰਾਸ਼ਨ ਦੀ, ਉਹ ਇੱਥੇ ਪਹੁੰਚਦਾ ਕੀਤੀ ਜਾ ਰਹੀ ਹੈ ਸੇਵਾਦਾਰਾਂ ਵੱਲੋਂ, ਅ, ਜਥੇਬੰਦੀਆਂ ਵੱਲੋਂ, ਸੰਸਥਾਵਾਂ ਵੱਲੋਂ। ਤੇ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲੋਕ ਜਿਹੜੇ ਨੇ ਇੱਥੇ ਅ, ਰਾਸ਼ਨ ਜਿਹੜਾ ਨੇ ਅ, ਲੈ ਰਹੇ ਨੇ ਤੇ ਬਹੁਤ ਜ਼ਿਆਦਾ ਜਿਹੜੇ ਨੇ ਅ, ਲੋਕ ਇੱਥੇ ਪਹੁੰਚ ਕੇ ਜਿਹੜਾ ਆ ਰਾਸ਼ਨ ਲੈ ਰਹੇ ਨੇ। ਤਸਵੀਰਾਂ ਦੇਖਦੇ ਪਏ ਹੋ ਕਿ ਤੇਲ ਵਾਲੀਆਂ ਸ਼ੀਸ਼ੀਆਂ ਦੀ ਡਿਮਾਂਡ ਕੀਤੀ ਸੀ ਤੇ ਤੇਲ ਵਾਲੀਆਂ ਸ਼ੀਸ਼ੀਆਂ ਜਿਹੜੀਆਂ ਨੇ ਉਹ ਸਰ ਹੋਣਾ ਵੱਲੋਂ ਜਿਹੜੀਆਂ ਨੇ ਤੇਲ ਵਾਲੀਆਂ ਸ਼ੀਸ਼ੀਆਂ ਜਿਹੜੀਆਂ ਨੇ ਸਪੈਸ਼ਲੀ ਜਿਹੜੀ ਆ ਲੋਕਾਂ ਨੂੰ ਅ, ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਤੇਲ ਦੀ ਵੀ ਕਾਫੀ ਜ਼ਿਆਦਾ ਕਿਹੜੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਆ ਰਹੀ ਹੈ। ਘਿਓ ਤੇ ਤੇਲ ਜਿਹੜਾ ਆ ਉਹ ਕਾਫੀ ਜ਼ਿਆਦਾ ਥਾਵਾਂ ਤੇ ਜਿੱਥੇ ਆਪਾਂ ਗਏ ਆ ਉੱਥੇ ਜ਼ਿਆਦਾਤਰ ਜਿਹੜਾ ਘਿਓ ਤੇ ਤੇਲ ਜਿਹੜਾ ਆ ਉਹ ਮੰਗਿਆ ਗਿਆ ਆ, ਕਿਉਂਕਿ ਕਈ ਵਾਰੀ ਜਿਹੜਾ ਕੀ ਹੁੰਦਾ ਹੈ ਵੀ ਅ, ਤੇਲ ਤੇ ਘਿਓ ਦੀ ਦੇ ਨਾਲ ਜਿਹੜਾ ਹੁੰਦਾ ਵੀ ਕਈ ਵਾਰ ਸਬਜ਼ੀ ਭਾਜੀ ਨਾ ਵੀ ਮਿਲੇ ਤਾਂ ਰੋਟੀ ਚੋਪੜ ਕੇ ਪਰੌਂਠੀ ਦੇ ਨਾਲ ਜਿਹੜੀ ਉਹ ਚਾਹ ਵਗੈਰਾ ਦੇ ਨਾਲ ਵੀ ਜਿਹੜੀ ਹੈ ਲੋਕ ਖਾ ਸਕਦੇ ਨੇ। ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਅਸੀਂ ਅ, ਤੁਹਾਨੂੰ ਦਿਖਾ ਰਹੇ ਹਾਂ ਵੀ ਰਾਸ਼ਨ ਜਿਹੜਾ ਆ ਉਹ ਉਹ ਵੰਡਿਆ ਜਾ ਰਿਹਾ ਆ, ਲਗਾਤਾਰ ਜਿਹੜਾ ਆ ਉਹ ਰਾਸ਼ਨ ਦਿੱਤਾ ਜਾ ਰਿਹਾ। ਤੁਸੀਂ ਦੇਖਦੇ ਪਏ ਹੋ ਕਿ ਅ, ਟਰਾਲੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ ਤੇ ਰਾਸ਼ਨ ਦੇ ਨਾਲ ਨਾਲ ਜਿਹੜਾ ਆ ਉਹ ਪਸ਼ੂਆਂ ਵਾਸਤੇ ਵੀ ਜਿਹੜਾ ਆ ਇੱਥੇ ਕਾਫੀ ਜ਼ਿਆਦਾ ਅ, ਜਿਹੜਾ ਆ ਉਹ ਸਮਾਨ ਅ, ਦਿੱਤਾ ਜਾ ਰਿਹਾ ਆ। ਲਗਾਤਾਰ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਚੰਡੀਗੜ੍ਹ ਮਕੌੜਾ ਪੱਤਨ ਤੋਂ ਜਿਹੜੀਆਂ ਨੇ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। DPC Punjabi ਤੇ ਤੁਸੀਂ ਬਣੇ ਹੋਏ ਹੋ, ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।